ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਬਰਾੜ, ਜਿਨ੍ਹਾਂ ਨੂੰ ਰਾਜਾ ਵੜਿੰਗ ਵੀ ਕਿਹਾ ਜਾਂਦਾ, ਕੱਲ੍ਹ ਰਾਤ ਉਹਨਾਂ ਦਾ ਇੱਕ ਮੈਂ ਬਿਆਨ ਸੁਣਿਆ ਤਰਨਤਾਰਨ ਦੀਆਂ ਉਪ ਚੋਣਾਂ ਦੇ ਵਿੱਚ, ਜਿੱਥੇ ਉਹ ਮੰਚ ਤੇ ਸੰਬੋਧਿਤ ਕਰਦਿਆਂ ਹੋਇਆਂ ਉਹਨਾਂ ਨੇ ਇੱਕ ਗੱਲ ਬਹੁਤ ਭੱਦੀ ਸ਼ਬਦਾਵਲੀ ਯੂਜ਼ ਕਰਦੇ ਹੋਏ ਕਿ ਇੱਕ ਰੰਗ ਕਾਲੇ ਦਾ ਰੰਗ ਕਾਲੇ ਦਾ ਪੱਠੇ ਕੁਤਰਦਾ ਹੁੰਦਾ ਸੀ, ਜਿਹਦਾ ਨਾਮ ਸੀ ਬੂਟਾ ਸਿਉਂ, ਤੇ ਉਸ ਨੂੰ ਕਾਂਗਰਸ ਨੇ ਗ੍ਰਹਿ ਮੰਤਰੀ ਬਣਾਇਆ। ਮੈਂ ਰਾਜਾ ਵੜਿੰਗ ਜੀ ਨੂੰ ਦੱਸਣਾ ਚਾਹਾਂਗਾ ਸਭ ਤੋਂ ਪਹਿਲਾਂ ਕਿ ਸਰਦਾਰ ਬੂਟਾ ਸਿੰਘ ਕੈਸੀ ਸ਼ਖਸੀਅਤ ਸੀ। ਸਰਦਾਰ ਜੀ ਮੇਰੇ ਦਾਦੀ ਦੇ ਛੋਟੇ ਭਰਾ ਸਨ। ਉਹਨਾਂ ਤੋਂ ਪਹਿਲਾਂ ਮੇਰੇ ਦਾਦੀ ਦੇ ਦੋ ਭਰਾ ਹੋਏ ਸਨ ਜੋ ਫੌਤ ਹੋ ਗਏ ਸਨ। ਸਾਡੇ ਪਿਛੋਕੜ ਪਿੰਡ ਮੁਸਤਾਪੁਰ ਦੇ ਵਿੱਚ ਉਦਾਸੀ ਸਾਧੂਆਂ ਦੀ ਸਮਾਧਾਂ ਨੇ ਤੇ ਬਾਬਾ ਜੀਵਨ ਦਾਸ ਜੀ ਉੱਥੇ ਹੁੰਦੇ ਸਨ। ਜਦੋਂ ਸਰਦਾਰ ਜੀ ਪੈਦਾ ਹੋਏ, ਸਰਦਾਰ ਜੀ ਤਾਂ ਦਾਦੀ ਦਾ ਅੱਠ ਸਾਲ ਦਾ ਫਰਕ ਸੀ। ਸਰਦਾਰ ਜੀ ਮੇਰੀ ਦਾਦੀ ਨੂੰ ਮਾਂ ਕਿਹਾ ਕਰਦੇ ਸਨ ਤੇ ਮੇਰੀ ਦਾਦੀ ਉਹਨਾਂ ਨੂੰ ਬਾਬਾ ਜੀਵਨ ਸਿੰਘ ਜੀ ਦੇ ਕੋਲ ਜਾ ਕੇ ਉਹਨਾਂ ਦੇ ਪੈਰਾਂ 'ਚ ਰੱਖਦਾ ਸੀ ਕਿ ਇਸ ਦਾ ਤੁਸੀਂ ਖਿਆਲ ਰੱਖਣਾ। ਤੇ ਬਾਬਾ ਜੀ ਨੇ ਉਦੋਂ ਉਹਨੂੰ ਕਿਹਾ ਸੀ ਕਿ ਗੁਰੂ ਗ੍ਰੰਥ ਸਾਹਿਬ ਮੋਹਰੇ ਇਹਨਾਂ ਨੂੰ ਰੱਖ ਕੇ ਅਰਦਾਸ ਕਰਾਇਓ ਤੇ ਇਹਦਾ ਨਾਮ ਬੂਟਾ ਰੱਖ ਦਿਓ। ਉਹ ਬੂਟਾ ਸਿੰਘ ਜੋ ਗੁਰਬਤ ਚੋਂ ਨਿਕਲ ਕੇ ਪਿੱਪਲ ਦੇ ਪੱਤੇ ਪੈਰਾਂ 'ਚ ਬੰਨ੍ਹ ਕੇ ਸਕੂਲ ਪੜ੍ਹਨ ਜਾਂਦਾ ਸੀ, ਜੋ ਗ੍ਰੰਥੀ ਸਿੰਘ ਵਜੋਂ ਪਾਠ ਵੀ ਕਰਦਾ ਸੀ, ਰੌਲ ਲਾਉਂਦਾ ਸੀ ਤੇ ਉਹਨਾਂ ਪੈਸਿਆਂ ਦੇ ਨਾਲ ਆਪਣੀ ਪੜ੍ਹ ਪੜ੍ਹ ਕੇ ਆਪਣੀ ਕਮਾਈ ਕੀਤੀ ਉਸਨੇ। ਜਿੱਥੇ ਉਹਨਾਂ ਨੇ ਜਲੰਧਰ ਖਾਲਸਾ ਕਾਲਜ ਵਿੱਚ ਬੀਏ ਕੀਤੀ ਤੇ ਉਸ ਤੋਂ ਬਾਅਦ ਪੱਤਰਕਾਰੀ ਵੀ ਨਾਲ ਕਰਦੇ ਸਨ ਤੇ ਬੰਬੇ ਖਾਲਸਾ ਕਾਲਜ ਦੇ ਵਿੱਚ ਬਤੌਰ ਪੱਤਰਕਾਰ ਪੰਜਾਬ ਦੇ ਮਸਲਿਆਂ ਦੇ ਉੱਤੇ ਆਰਟੀਕਲ ਲਿਖਿਆ ਕਰਦੇ ਸਨ। ਮੈਂ ਉਹਨਾਂ ਨੂੰ ਕਈ ਵਾਰੀ ਪੁੱਛਿਆ ਕਿ ਸਿਆਸਤ ਕੀ ਹੁੰਦੀ ਸੀ। ਜੋ ਅੱਜ ਮੈਂ ਪਹੁੰਚਿਆ, ਇਹ ਉਹਨਾਂ ਦੇ ਕਰਕੇ ਹੀ ਹੈ। ਸੰਨ ਉੱਨੀ ਸੌ ਇਕਾਹਠ ਬਾਹਠ ਦੇ ਵਿੱਚ ਮਾਸਟਰ ਤਾਰਾ ਸਿੰਘ ਜੀ ਜਦ ਬੰਬੇ ਗਏ ਸਨ ਤੇ ਸਰਦਾਰ ਜੀ ਪੰਜਾਬ ਦੇ ਸਿੱਖ ਮਸਲਿਆਂ ਦੇ ਉੱਤੇ ਉਦੋਂ ਆਰਟੀਕਲ ਲਿਖਿਆ ਕਰਦੇ ਸਨ। ਤੇ ਜਦੋਂ ਮਾਸਟਰ ਤਾਰਾ ਸਿੰਘ ਜੀ ਉਹਨਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਨਿਯੋਤਾ ਦਿੱਤਾ ਕਿ ਤੁਸੀਂ ਪੰਜਾਬ ਆਓ, ਸਾਨੂੰ ਨੌਜਵਾਨ ਮੁੰਡਿਆਂ ਦੀ, ਪੜ੍ਹਿਆ ਲਿਖਿਆ ਦੀ ਲੋੜ ਹੈ ਜਿਨ੍ਹਾਂ ਨੂੰ ਅਸੀਂ ਪਾਰਲੀਮੈਂਟ 'ਚ ਭੇਜ ਸਕੀਏ। ਤੇ ਸਰਦਾਰ ਜੀ ਜਦੋਂ ਬਾਹਠ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਪਹਿਲੀ ਚੋਣ ਲੜੀ ਮੋਗੇ ਦੇ ਵਿੱਚੋਂ ਉਹਨਾਂ ਤੇ ਬਤੌਰ ਐਮਪੀ ਦੇਸ਼ ਦੀ ਸਰਵਉੱਚ ਅਦਾਲਤ ਲੋਕ ਸਭਾ ਦੇ ਵਿੱਚ, ਤੀਜੀ ਲੋਕ ਸਭਾ ਦੇ ਵਿੱਚ ਪਹੁੰਚੇ ਤੇ ਉਹ ਅੱਠ ਵਾਰ ਦੇ ਐਮਪੀ ਰਹੇ ਨੇ। ਸੰਨ ਛਿਆਹਠ ਦੇ ਵਿੱਚ ਜਦੋਂ ਪੰਜਾਬੀ ਵੰਡ ਦੇ, ਪੰਜਾਬ ਵੰਡ ਦੇ ਬੋਲੀ ਦੇ ਸਿਰ ਤੇ ਵੰਡਿਆ ਜਾਣਾ ਸੀ ਪੰਜਾਬ ਨੂੰ, ਮਾਸਟਰ ਤਾਰਾ ਸਿੰਘ ਜੀ ਨੇ ਅਕਾਲੀ ਦਲ ਤੋਂ ਫਤਿਹ ਸਿੰਘ ਜੀ ਨਾਲ ਉਹਨਾਂ ਦੀ ਲੜਾਈ ਹੋ ਗਈ ਤੇ ਸਰਦਾਰ ਜੀ ਮਾਸਟਰ ਤਾਰਾ ਸਿੰਘ ਜੀ ਨਾਲ ਹੋ ਗਏ। ਤੇ ਉਦੋਂ ਮਾਸਟਰ ਤਾਰਾ ਸਿੰਘ ਜੀ ਨੇ ਉਹਨਾਂ ਨੂੰ ਕਿਹਾ ਸੀ ਕਿ ਤੂੰ ਕਾਂਗਰਸ ਪਾਰਟੀ 'ਚ ਚਲੇ ਜਾ, ਵੱਡੀ ਪਾਰਟੀ ਹੈ ਤੇ ਤੇਰਾ ਉੱਥੇ ਪੰਜਾਬ ਦਾ ਤੂੰ ਨੁਮਾਇੰਦਗੀ ਕਰ ਇੱਥੋਂ ਜਾ ਕੇ। ਤੇ ਜਦੋਂ ਉਹ ਆ ਬਾਅਦ 'ਚ ਪਹਿਲੀ ਵਾਰੀ ਰਾਜਾ ਜੀ ਐਮਪੀ ਬਣੇ ਸਨ ਤੇ ਉਹਨਾਂ ਨੇ ਪਾਰਲੀਮੈਂਟ 'ਚ ਸਪੀਚ ਦਿੱਤੀ ਸੀ ਕਿ ਪੰਜਾਬੀ ਬੋਲੀ ਨੂੰ ਉਹਦਾ ਬਣਦਾ ਮਾਣ ਸਨਮਾਨ ਨਹੀਂ ਮਿਲਿਆ, ਕਿ ਏਡੀ ਪੁਰਾਣੀ ਭਾਸ਼ਾ ਹੈ। ਤੇ ਪੰਡਿਤ ਜਵਾਹਰ ਲਾਲ ਨਹਿਰੂ ਨੇ ਉਹਨਾਂ ਨੂੰ ਪਿੱਠ ਦੇ ਉੱਤੇ ਹੱਥ ਮਾਰ ਕੇ ਬੁਲਾ ਕੇ ਕਿਹਾ ਸੀ ਕਿ ਵੈਲ ਡਨ ਬॉय, ਤੂੰ ਬਹੁਤ ਸੋਹਣਾ ਬੋਲਿਆ। ਤੂੰ ਜਿਨ੍ਹਾਂ ਨੂੰ ਕਾਲਾ ਦੱਸਣ ਡਿਆ, ਤੂੰ ਜਿਨ੍ਹਾਂ ਨੂੰ ਪੱਠੇ ਕੁਤਰਨ ਵਾਲਾ ਦੱਸਣ ਡਿਆ, ਪਹਿਲੋਂ ਉਹਨਾਂ ਦੀ ਬਾਰੇ, ਉਹਨਾਂ ਦੀ ਹੈਸੀਅਤ ਬਾਰੇ ਪੁੱਛੀ। ਬਤੌਰ ਅੱਠ ਵਾਰ ਐਮਪੀ, ਬਤੌਰ ਯੂਨੀਅਨ ਮਿਨਿਸਟਰ, ਬਤੌਰ ਕੈਬਨਿਟ ਮੰਤਰੀ ਸੈਂਟਰ ਦੇ ਵਿੱਚ, ਜਿੱਥੇ ਉਹਨਾਂ ਨੇ ਏਸ਼ੀਅਨ ਗੇਮਸ ਕਰਾਈ, ਰੇਲਵੇ ਦੇ ਮਿਨਿਸਟਰ ਰਹੇ ਤੇ ਐਸਸੀ ਕਮਿਸ਼ਨ ਦੇ ਚੇਅਰਮੈਨ ਰਹੇ। ਰਾਜਾ ਜੀ, ਤੁਸੀਂ ਉੱਨੀ ਚ ਪਹਿਲੀ ਵਾਰ ਲੋਕ ਸਭਾ ਦੀ ਚੋਣ ਲੜੀ ਸੀ ਤੇ ਮੈਂ ਤੁਹਾਨੂੰ ਯਾਦ ਕਰਾ ਦੇਣਾ ਚਾਹੁੰਦਾ, ਤੁਸੀਂ ਜਦੋਂ ਸੀਐਮ ਹਾਊਸ ਦੇ ਵਿੱਚ ਲੱਕ ਟੁੱਟਾ ਲੈ ਕੇ ਉੱਥੇ ਬੈਠੇ ਸੀ ਆਪਣਾ, ਮੈਂ ਉੱਥੇ ਤੁਹਾਨੂੰ ਦੂਜੀ ਤੀਜੀ ਵਾਰ ਮਿਲਿਆ ਸੀ ਕੈਪਟਨ ਅਮਰਿੰਦਰ ਸਿੰਘ ਦੇ ਸਾਹਮਣੇ, ਤੇ ਤੁਸੀਂ ਐ ਟੇਢੇ ਹੋ ਕੇ ਬੈਠੇ ਸੀ ਕਿ ਤੁਹਾਡੇ ਹਾਲਾਤ ਏਡੇ ਮਾੜੇ ਕਰਤੇ ਸੀ ਇੱਕ ਲੋਕ ਸਭਾ ਚੋਣ ਨੇ। ਸਰਦਾਰ ਬੂਟਾ ਸਿੰਘ ਕੌਣ ਸੀ? ਤੁਸੀਂ ਇਹ ਪੁੱਛਿਆ ਨਾ ਕਿ ਜਿੱਦਾਂ ਉਹਨਾਂ ਦਾ ਨਾਮ ਲਿਆ, ਸਰਦਾਰ ਬੂਟਾ ਸਿੰਘ ਉਹ ਇਨਸਾਨ ਸੀ ਜੋ ਮਨਮੋਹਨ ਸਿੰਘ ਨੂੰ, ਡਾਕਟਰ ਮਨਮੋਹਨ ਸਿੰਘ ਮਰਹੂਮ ਸਾਬਕਾ ਪ੍ਰਧਾਨ ਮੰਤਰੀ ਭਾਰਤ ਦੇ, ਉਹਨਾਂ ਨੂੰ ਜਦ ਵਰਲਡ ਬੈਂਕ ਲੈ ਕੇ ਗਈ ਸੀ ਤੇ ਉਹ ਭਾਰਤ ਦੀ ਡੁੱਬਦੀ ਇਕਨੋਮੀ ਨੂੰ ਬਚਾਉਣ ਵਾਸਤੇ ਸਰਦਾਰ ਜੀ ਉਹਨਾਂ ਨੂੰ ਲੈ ਕੇ ਆਏ ਸੀ। ਤੇ ਜੇ ਤੈਨੂੰ ਪੁੱਛਣਾ ਹੈ, ਮੈਂ ਉਹ ਲੀਡਰਾਂ ਦਾ ਨਾਮ ਲੈਣਾ ਜਿਹੜੇ ਤੁਹਾਡੇ ਅੱਜ ਵੀ ਕਾਂਗਰਸ 'ਚ ਨੇ। ਤੁਸੀਂ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਪੁੱਛਿਓ ਕਿ ਸਰਦਾਰ ਬੂਟਾ ਸਿੰਘ ਕੌਣ ਸੀ। ਤੁਸੀਂ ਪ੍ਰਿਯੰਕਾ ਗਾਂਧੀ ਨੂੰ ਪੁੱਛਿਓ ਕਿ ਸਰਦਾਰ ਬੂਟਾ ਸਿੰਘ ਕੌਣ ਸੀ। ਤੁਸੀਂ ਰਾਹੁਲ ਗਾਂਧੀ ਨੂੰ ਪੁੱਛਿਓ, ਤੁਸੀਂ ਅਸ਼ੋਕ ਗਹਿਲੋਤ ਨੂੰ ਪੁੱਛਿਓ, ਤੁਸੀਂ ਸ਼ਰਦ ਪਵਾਰ ਨੂੰ ਪੁੱਛਿਓ, ਤੁਸੀਂ ਲਾਲੂ ਪ੍ਰਸਾਦ ਯਾਦਵ ਨੂੰ ਪੁੱਛਿਓ, ਤੁਸੀਂ ਮਮਤਾ ਬੈਨਰਜੀ ਨੂੰ ਪੁੱਛਿਓ, ਤੁਸੀਂ ਅਖਿਲੇਸ਼ ਯਾਦਵ ਨੂੰ ਪੁੱਛਿਓ।
ਕਿ ਸਰਦਾਰ ਬੂਟਾ ਸਿੰਘ ਕੌਣ ਸੀ ਤੇ ਕੈਸੀ ਸ਼ਖਸੀਅਤ ਸੀ। ਉਹ ਗੁਰੂ ਦੇ ਸਿੱਖ ਸਨ, ਉਹ ਗੁਰੂ ਦੀ ਬਾਣੀ ਨੂੰ ਕੰਠ ਜਾਣਦੇ ਸਨ, ਸਾਰਾ ਦਿਨ ਨਿਤਨੇਮ ਕਰਦੇ ਸਨ। ਪੰਜਾਬ ਦਾ ਐਸਾ ਕੋਈ ਸੰਤ ਮਹਾਸੰਤ ਨਹੀਂ ਸੀ ਜਿਹੜੇ ਦਾ ਨਾਲ ਉਹਨਾਂ ਦੇ ਰਿਸ਼ਤੇ ਨਹੀਂ ਸੀ। ਮੈਂ ਰਾੜੇ ਵਾਲੇ ਸੰਤਾਂ ਦੀ ਗੱਲ ਕਰਾਂ, ਮੈਂ ਅੰਮ੍ਰਿਤਸਰ ਦੇ ਬਾਬਾ ਦਰਸ਼ਨ ਸਿੰਘ ਦੀ ਗੱਲ ਕਰਾਂ, ਕਿਸ ਸਿੱਖ ਮੁਕਾਮ ਤੱਕ ਉਹਨਾਂ ਨੇ ਸਿੱਖੀ ਦੀ ਸੇਵਾ ਕੀਤੀ, ਉਹ ਤੁਸੀਂ ਅੱਜ ਤੱਕ ਪਹੁੰਚ ਨਹੀਂ ਸਕਦੇ। ਤੁਹਾਡੇ ਵਰਗੇ ਅਖੌਤੀ ਲੀਡਰ, ਤੁਹਾਡੇ ਵਰਗੇ ਜਿਹਨਾਂ ਨੂੰ ਪੰਜਾਬ ਦੇ ਜਿਹੜੇ ਟੇਲਰ ਨੇ ਕੁੜਤੇ ਸੀਣ ਵਾਲੇ ਤੁਹਾਡਾ ਨਾਮ ਸੁਣ ਕੇ ਡਰਦੇ ਨੇ ਕਿਤੇ ਰਾਜਾ ਵੜਿੰਗ ਨਾ ਸਾਡੇ ਕੋਲੋਂ ਕੁੜਤਾ ਸਵਾਉਣਾ ਜੀ। ਅੱਜ ਤੁਸੀਂ ਡਿਫੈਂਡਰਾਂ ਲੈ ਲੈ ਘੁੰਮਦੇ ਹੋ ਤੇ ਤੁਸੀਂ ਕਿਹੜੀਆਂ ਕਮਾਈਆਂ ਨਾਲ ਡਿਫੈਂਡਰਾਂ ਕੀਤੀਆਂ ਨੇ, ਤੁਸੀਂ ਕਿਹੜੇ ਹੰਕਾਰ 'ਚ ਫਸੇ ਹੋਏ ਆ। ਮੈਨੂੰ ਤੁਹਾਡੇ ਤੋਂ ਕੋਈ ਤਕਲੀਫ ਨਹੀਂ। ਤੁਸੀਂ ਰੰਗ ਕਾਲਾ ਕਹੋ, ਤੁਸੀਂ ਰੰਗ ਬੱਗਾ ਕਹੋ, ਤੁਸੀਂ ਰੰਗ ਮਜੀਠਾ ਕਹੋ, ਤੁਹਾਨੂੰ ਅਸੀਂ ਕਾਲੇ ਕਿਉਂ ਲੱਗਦੇ ਹਾਂ? ਕਿਉਂਕਿ ਤੁਹਾਡੇ ਦਿਲ ਦੇ ਵਿੱਚ ਅੱਜ ਵੀ ਇਸੇ ਗੱਲ ਦੀ ਫਸੀ ਹੋਈ ਆ ਕਿ ਇਹ ਨੀਵੀਂ ਜਾਤ ਵਾਲੇ ਇਹ ਸ਼ੂਦਰਾਂ ਨੂੰ ਇਹ ਕਿੱਦਾਂ ਪਹੁੰਚ ਗਏ ਇੰਨੀ ਉੱਚੀ ਥਾਂ ਤੇ। ਮੈਂ ਆਪਣੇ ਫਾਦਰ ਦੀ ਗੱਲ ਕਰਾਂ, ਸਰਦਾਰ ਜੋਗਿੰਦਰ ਸਿੰਘ ਮਾਨ ਤਿੰਨ ਵਾਰ ਦੇ ਐਮ ਐਲ ਏ ਮੰਤਰੀ ਰਹੇ ਨੇ, ਜਿਨ੍ਹਾਂ ਨੇ ਤੁਸੀਂ ਆ ਕੇ ਗੋਡੀ ਹੱਥ ਲਾਉਂਦੇ ਹੋ, ਪੈਰੀ ਹੱਥ ਲਾ ਕੇ ਤੇ ਮੰਚਾਂ 'ਚ ਜਾ ਜਾ ਕੇ ਸਾਨੂੰ ਕਾਲੇ ਪੀਲੇ ਦੱਸਦੇ ਹੋ। ਸਾਢੇ ਬਾਰਾਂ ਪਰਸੈਂਟ ਮਜ਼੍ਹਬੀ ਸਿੱਖ ਵਾਲਮੀਕ ਕਾਨੂੰਨ ਜਿਹੜਾ ਦਵਾਇਆ ਸੀ ਪੰਜਾਬ ਵਿਧਾਨ ਸਭਾ 'ਚ, ਉਹਨਾਂ ਵੱਲੋਂ ਪਾਸ ਕੀਤਾ ਗਿਆ ਸੀ। ਤੁਸੀਂ ਗੱਲ ਕਰਦੇ ਹੋ, ਇੱਕ ਵਾਰ ਮੰਤਰੀ ਬਣੇ ਹੋ ਤੁਸੀਂ ਤੇ ਕਿਹੜੇ ਕਿਹੜੇ ਤਰੀਕੇ ਤੁਸੀਂ ਮੰਤਰੀ ਬਣੇ ਸੀਗੇ ਉਹ ਵੀ ਮੈਨੂੰ ਯਾਦ ਹੈ, ਉਹ ਮੈਂ ਚੰਗੀ ਤਰ੍ਹਾਂ ਜਾਣਦਾ। ਮੈਂ ਤੁਹਾਨੂੰ ਜੇ ਆਪਣੀ ਗੱਲ ਕਰਾਂ, ਮੇਰਾ ਲਾਈਵ ਸ਼ਾਇਦ ਆਪ ਮੈਂ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਤੁਹਾਡੇ ਤੱਕ ਪਹੁੰਚਾ ਦਿਆਂ। ਮੈਂ ਉਹੀ ਹਾਂ ਜਦੋਂ ਫਗਵਾੜਾ ਕਾਰਪੋਰੇਸ਼ਨ ਦੇ ਵਿੱਚ ਆਏ ਸੀ ਤੁਸੀਂ, ਬਰੰਗ ਚਿੱਠੀ ਵਾਂਗੂ ਤੁਹਾਨੂੰ ਇੱਥੋਂ ਮੋੜਿਆ ਸੀ, ਤੁਹਾਨੂੰ ਤੇ ਤੁਹਾਡੇ ਐਲ ਓ ਪੀ ਪ੍ਰਤਾਪ ਸਿੰਘ ਬਾਜਵਾ ਨੂੰ ਤੁਹਾਡੀ ਗੱਡੀ ਦੇ ਨਾਲ ਖੜਾ ਸੀ, ਮੈਂ ਹੀ ਹਾਂ। ਉਹ ਕਿਸੇ ਪ੍ਰਸ਼ਾਸਨ ਨੇ, ਕਿਸੇ ਪੁਲਿਸ ਨੇ ਤੁਹਾਡੇ ਨਾਲ ਧੱਕਾ ਨਹੀਂ ਕੀਤਾ ਸੀ। ਤੁਹਾਡੇ ਮੂੰਹ ਚੋਂ ਕਾਰਪੋਰੇਸ਼ਨ ਖੋਹ ਕੇ ਲੈਣ ਵਾਲਾ ਮੈਂ ਸੀ, ਜਿਹਨੇ ਆਪਣੀ ਮਿਹਨਤ ਨਾਲ ਫਗਵਾੜੇ ਵਿੱਚ ਫਗ- ਕਾਰਪੋਰੇਸ਼ਨ ਬਣਾ ਕੇ ਦਿੱਤੀ। ਅੱਜ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਹੈ ਫਗਵਾੜੇ ਦੇ ਵਿੱਚ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਰਾਜਾ ਜੀ, ਤੁਸੀਂ ਜੋ ਕਹਿਣਾ ਸੀ ਕਹਿਤਾ। ਤੁਸੀਂ ਉਸ ਸ਼ਖਸ ਨੂੰ ਨੀਵਾਂ ਨਹੀਂ ਕਰ ਸਕਦੇ, ਤੁਸੀਂ ਉਸ ਸ਼ਖਸ ਦੀ ਕਾਮਯਾਬੀ ਨੂੰ ਨੀਵਾਂ ਨਹੀਂ ਕਰ ਸਕਦੇ, ਤੁਸੀਂ ਉਸ ਸ਼ਖਸ ਦੀ ਮਿਹਨਤ ਨੂੰ ਨੀਵਾਂ ਨਹੀਂ ਕਰ ਸਕਦੇ, ਤੁਸੀਂ ਉਸ ਸ਼ਖਸ ਦੀ ਕਾਬਲੀਅਤ ਨੂੰ, ਉਹਦਾ ਰੁਤਬਾ ਨਹੀਂ ਨੀਵਾਂ ਕਰ ਸਕਦੇ। ਉਸ ਦਾ ਰੁਤਬਾ ਬਹੁਤ ਹੈ। ਉਸਨੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ, ਅੰਡਮਾਨ ਨਿਕੋਬਾਰ ਤੱਕ ਉਹਦੇ ਕੀਤੇ ਹੋਏ ਕੰਮ ਨੇ, ਉਹਦੇ ਨੀਂਹ ਪੱਥਰ ਲੱਗੇ ਨੇ, ਜਾ ਕੇ ਕਦੀ ਚੈੱਕ ਕਰ ਲਿਓ। ਜੇ ਤੁਸੀਂ ਅੱਜ ਕਾਂਗਰਸ ਦਾ ਕਿਹਾ ਕਿ ਕਾਂਗਰਸ ਨੇ ਉਹਨਾਂ ਨੂੰ ਗ੍ਰਹਿ ਮੰਤਰੀ ਬਣਾਇਆ, ਆਪਣੇ ਕਾਂਗਰਸ ਦੇ ਸਭ ਤੋਂ ਪੁਰਾਣੇ ਲੀਡਰਾਂ ਨੂੰ ਕਦੇ ਪੁੱਛ ਕੇ ਦੇਖਿਓ ਉਹ ਬੰਦਾ ਕੌਣ ਸੀ। ਮੈਂ ਤੁਹਾਡੇ ਕੋਲੋਂ ਮਾਫੀ ਦੀ ਉਮੀਦ ਨਹੀਂ ਕਰਦਾ। ਤੁਸੀਂ ਇਹ ਗੱਲ ਇੱਕ ਸਿਆਸੀ ਮੰਚ ਤੇ ਕਹੀ ਹੈ। ਤੇ ਮੈਂ ਤੁਹਾਡੇ ਅੱਜ ਇਹ ਤੁਹਾਨੂੰ ਚੈਲੰਜ ਕਰਕੇ ਜਾਣਾ ਕਿ ਤੁਹਾਨੂੰ ਸਿਆਸੀ ਪਿੱਚ ਤੇ ਮਿਲਾਂਗਾ, ਤਰਨਤਾਰਨ ਦੀ ਸੀਟ ਤੇ ਮਿਲਾਂਗਾ, ਜਿੱਥੇ ਮਜ਼੍ਹਬੀ ਸਿੱਖ ਬਹੁਤ ਗਿਣਤੀ 'ਚ ਨੇ, ਤੁਹਾਨੂੰ ਉੱਥੇ ਆ ਕੇ ਮੈਂ ਜਵਾਬ ਦੇਵਾਂ। ਤੇ ਮੈਂ ਗੁਰੂ ਦਾ ਸਿੱਖ ਨਾ ਹੋਇਆ ਜੇ ਤੇਰੇ ਨਾਲ ਬਰਾਬਰ ਦਾ ਹੋ ਕੇ ਟੱਕਰ ਕੇ ਤੈਨੂੰ ਇਸ ਚੀਜ਼ ਦਾ ਜਵਾਬ ਨਾ ਦਿੱਤਾ। ਬਹੁਤ ਬਹੁਤ ਧੰਨਵਾਦ।